ਅੱਜ hoshiarpur ਵਿਖੇ ਮਿੰਨੀ ਸੈਕਟਰੀਏਟ ਅੱਗੇ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਚਿੱਟੇ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ punjab sarkar ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਇਸ ਮੌਕੇ ਤੇ N R I captain R K ਹੀਰੇ ਵੱਲੋਂ ਆਰਥਿਕ ਸਹਿਯੋਗ ਵੀ ਦਿੱਤਾ ਗਿਆ ਧਰਨੇ ਨੂੰ। jan punjabi news ਦੀ ਵਿਸ਼ੇਸ਼ ਰਿਪੋਰਟ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਹੁਜਨ ਸਮਾਜ ਪਾਰਟੀ ਜਿਹੜਾ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਤੋਂ ਲੋਕ ਸਭਾ ਤੋਂ ਚੋਣ ਲੜ ਚੁੱਕੇ ਐਡਵੋਕੇਟ ਰਣਜੀਤ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਸਰ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨਵਾਂ ਧਰਨਾ ਪ੍ਰਦਰਸ਼ਨ ਜਾਰੀ ਹੈ ਇਹ ਬਹੁਜਨ ਸਮਾਜ ਪਾਰਟੀ ਦਾ?
ਇਹ ਲਗਾਤਾਰ ਅੱਜ ਤੀਸਰਾ ਧਰਨਾ ਹੈ ਸਾਡਾ, ਤੀਜੇ ਦਿਨ ਹੋ ਗਏ ਲਗਾਤਾਰ ਚੱਲ ਰਿਹਾ। ਗੱਲ ਦੇਖੋ ਇਹ ਹੈ ਕਿ ਸਾਹਿਬ ਕਾਸ਼ੀ ਰਾਮ ਜੀ ਨੇ ਸਾਨੂੰ ਮੰਤਰ ਦਿੱਤਾ ਸੀ ਕਿ ਲੋਕ ਹਿੱਤ ਮੁੱਦਿਆਂ ਨੂੰ ਲੈ ਕੇ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਸੱਚਾ ਕਾਰਜਕਰਤਾ ਉਹੀ ਹੈ ਜੋ ਲੋਕ ਹਿੱਤ ਮੁੱਦਿਆਂ ਨੂੰ ਲੈ ਕੇ ਸੜਕਾਂ ਤੇ ਰਹੇ। ਔਰ ਅਸੀਂ ਸਾਹਿਬ ਕਾਂਸ਼ੀ ਰਾਮ ਜੀ ਦੇ ਦਿੱਤੇ ਹੋਏ ਵਾਕਾਂ ਅਨੁਸਾਰ ਅਸੀਂ ਪੰਜਾਬ ਦੇ ਲੋਕ ਪਿਛਲੇ ਢਾਈ ਸਾਲ ਤੋਂ ਤਰਾਹੀ ਤਰਾਹੀ ਕਰ ਰਹੇ ਹਾਂ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਝੂਠ ਬੋਲਿਆ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਮੁਫਤ ਸਿੱਖਿਆ ਦੇਵਾਂਗੇ, ਮੁਫਤ ਸਿਹਤ ਸੁਵਿਧਾਵਾਂ ਦੇਵਾਂਗੇ, ਗੈਂਗਸਟਰਵਾਦ ਗੁੰਡਾਗਰਦੀ ਬੰਦ ਕਰਾਂਗੇ, ਨਸ਼ਾ ਬੰਦ ਕਰਾਂਗੇ, ਭ੍ਰਸ਼ਟਾਚਾਰ ਖਤਮ ਕਰਾਂਗੇ। ਲੇਕਿਨ ਤੁਸੀਂ ਆ ਤੁਹਾਡੇ ਅੱਖਾਂ ਸਾਹਮਣੇ ਆ, ਤੁਸੀਂ ਪੱਤਰਕਾਰ ਹੋ, ਸਮਾਜ ਵਿਚਰਦੇ ਹੋ, ਢਾਈ ਸਾਲ ਹੋ ਗਏ ਪੰਜਾਬ ਦੇ ਵਿੱਚ ਹਸਪਤਾਲਾਂ ਚੱਲ ਜਾਓ, ਸਾਡੇ ਦਿਨੇਸ਼ ਪੱਪੂ ਜੀ ਨਿੱਤ ਧਰਨਾ ਲਾਉਂਦੇ ਆ, ਉੱਥੇ ਨਾ ਕੋਈ ਦਵਾਈ ਆ, ਨਾ ਉੱਥੇ ਕੋਈ ਸਟਾਫ ਆ। ਪਿੱਛੇ ਜੇ ਡਾਕਟਰ ਵਿਚਾਰਿਆਂ ਨੇ ਆਪ ਹੜਤਾਲ ਕਰਕੇ ਸਰਕਾਰ ਨੂੰ ਕਿਹਾ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਮਾਸਟਰ ਹੜਤਾਲ ਨੇ। ਭ੍ਰਸ਼ਟਾਚਾਰ ਦਾ ਤਹਿਸੀਲੇ ਚਲੇ ਜਾਓ, ਕੋਈ ਪੈਸੇ ਤੋਂ ਬਗੈਰ ਰਜਿਸਟਰੀ ਕਰਾ ਕੇ ਦਿਖਾ ਦਿਓ ਸਾਨੂੰ। ਔਰ ਜਿਹੜੀ ਸਭ ਤੋਂ ਵੱਡੀ ਗੱਲ ਜਿਹਦੇ ਤੋਂ ਅਸੀਂ ਸਾਰੇ ਪਰੇਸ਼ਾਨ ਆ, ਉਹ ਇਹ ਗੱਲ ਹੈ ਕਿ ਨਸ਼ਾ ਜਿਹੜਾ ਆ ਉਹ ਇਸ ਵੇਲੇ ਘਰ ਘਰ ਦੀ ਅਲਾਮਤ ਬਣ ਗਿਆ। ਗਲੀਆਂ 'ਚ, ਮੁਹੱਲਿਆਂ 'ਚ ਸਰੇਆਮ ਚਿੱਟਾ ਵਿਕ ਰਿਹਾ, ਕੋਈ ਉਹਨਾਂ ਨੂੰ ਕੋਈ ਰੋਕਦਾ ਨਹੀਂ। ਰੋਜ਼ ਸੈਂਕੜਾ ਬੱਚੇ, ਸਾਡੇ ਨੌਜਵਾਨ ਬੱਚੇ ਨਸ਼ੇ ਦੇ ਕਰਕੇ ਬਿਮਾਰ ਹੋ ਰਹੇ ਆ, ਹੋਸਪਿਟਲਾਂ ਦਾਖਲ ਹੈ ਔਰ ਬਹੁਤੀ ਥਾਂ ਤੇ ਨਿਆਣਿਆਂ ਦੀ ਮੌਤ ਹੋ ਰਹੀ ਹੈ। ਔਰ ਸਰਕਾਰ ਇਹਨਾਂ ਨੂੰ ਬੰਦ ਕਰਨ ਦਾ ਕੋਈ ਯਤਨ ਹੀ ਨਹੀਂ ਕਰ ਰਹੀ, ਉਹ ਸਿਰਫ ਨਾਅਰੇ ਲਾ ਰਹੇ ਆ। ਔਰ ਇਹਨਾਂ ਦਾ ਰਾਸ਼ਟਰੀ ਪ੍ਰਧਾਨ ਜੇਲ੍ਹ ਕੱਟ ਕੇ ਆਇਆ, ਉਹ ਵੀ ਸ਼ਰਾਬ ਦੇ ਘੁਟਾਲੇ ਦੇ ਵਿੱਚ। ਤੋ ਇਹ ਪਾਰਟੀ ਜਿਹੜੀ ਆ ਪੂਰੀ ਤਰ੍ਹਾਂ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਹੈਗੀ ਹੈ। ਔਰ ਦੂਸਰਾ, ਇਹਨਾਂ ਦੀ ਸਰਕਾਰ ਨੇ ਗੁੰਡਾਗਰਦੀ ਖਤਮ ਕਰਨ ਦੀ ਬਜਾਏ, ਨਸ਼ਾ ਖਤਮ ਕਰਨ ਦੀ ਬਜਾਏ ਉਹਨਾਂ ਸ਼ਰਾਰਤੀ ਔਰ ਗੈਰ ਸਮਾਜਿਕ ਤੱਤਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ। ਔਰ ਇਹਨਾਂ ਦੇ ਮੰਤਰੀ ਤੇ ਇਹਨਾਂ ਦੇ ਇੱਕ ਵੱਡੇ ਪੁਲਿਸ ਅਫਸਰ ਤੇ ਇਲਜ਼ਾਮਾਤ ਲੱਗ ਰਹੇ ਆ ਕਿ ਇਹ ਨਸ਼ੇ ਦੇ ਤਸਕਰਾਂ ਦੀ ਸਪੋਰਟ ਕਰ ਰਹੇ ਆ। ਤੋ ਅਸੀਂ ਇਸ ਚੀਜ਼ ਨੂੰ ਲੈ ਕੇ ਅੱਜ ਸਾਰੇ ਇੱਥੇ ਇਕੱਠੇ ਹੋ ਕੇ ਬੈਠੇ ਆ। ਵਰਕਰ ਸਾਹਿਬਾਨ ਜਿਹੜੇ ਕਿ ਸਮਾਜ ਦੇ ਵਿੱਚ ਜੁੜੇ ਹੋਏ ਆ, ਸਮਾਜ ਦੇ ਵਿੱਚ ਪਿੰਡਾਂ 'ਚ ਮੁਹੱਲਿਆਂ 'ਚ ਵਿਚਰਦੇ ਆ, ਔਰ ਉਹ ਲੋਕਾਂ ਨੂੰ ਦੇਖਦੇ ਪਰੇਸ਼ਾਨ। ਤੋ ਉਸ ਮੁੱਦੇ ਨੂੰ ਲੈ ਕੇ, ਇਹਨਾਂ ਸਾਰੇ ਹਾਲਾਤਾਂ ਨੂੰ ਲੈ ਕੇ ਅਸੀਂ punjab sarkar ਨੂੰ ਨੰਗਿਆਂ ਕਰ ਰਹੇ ਹਾਂ ਲੋਕਾਂ ਸਾਹਮਣੇ ਵੀ ਇਹਨਾਂ ਨੇ ਝੂਠ ਬੋਲ ਕੇ ਤੁਹਾਡੇ ਤੋਂ ਸੱਤਾ ਹਾਸਲ ਕੀਤੀ ਹੈ, ਤੁਹਾਨੂੰ ਝੂਠੇ ਲਾਰੇ ਲਾਏ ਔਰ ਅੱਜ ਆਪਣਾ ਕੰਮ ਸੰਵਿਧਾਨ ਸੰਮਤ ਕੰਮ ਕਰਨ ਦੀ ਬਜਾਏ ਅੱਜ ਅਖਬਾਰਾਂ 'ਚ ਫੋਟੋਆਂ ਦੇ ਰਹੇ ਆ, ਸਮਾਗਮ ਕਰ ਰਹੇ ਆ। ਕੱਲ੍ਹ ਪਰਸੋਂ ਇੱਥੋਂ ਤਿੰਨ ਸੌ ਮਾਸਟਰਾਂ ਦੀਆਂ ਪ੍ਰਮੋਸ਼ਨਾਂ ਦੇ ਸਰਟੀਫਿਕੇਟ ਮੰਗ ਕੇ ਗਏ ਮੁੱਖ ਮੰਤਰੀ ਸਾਹਿਬ, ਔਰ ਉਹਦੇ 'ਚ ਰਾਖਵਾਂਕਰਨ ਇਹਨਾਂ ਨੇ ਲਾਗੂ ਨਹੀਂ ਕੀਤਾ। ਤਿੰਨ ਸੌ ਦੇ ਤਿੰਨ ਸੌ ਦੇ ਵਿੱਚੋਂ ਸਿਰਫ ਦੋ ਜਾਂ ਤਿੰਨ ਸ਼ਡਿਊਲ ਕਾਸਟ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਹੈ, ਜਦ ਕਿ ਸਾਡਾ ਉਹਦੇ ਵਿੱਚ ਹੱਕ ਜਿਹੜਾ ਬਣਦਾ ਹੈਗਾ ਤਕਰੀਬਨ ਨੱਬੇ ਦੇ ਕਰੀਬ ਸਾਡੇ ਮਤਲਬ ਕਿ ਬੱਚੇ ਜਿਹੜੇ ਆ S C, S T, O B C ਸਾਰੇ ਜਿਹੜੇ ਆ ਪ੍ਰਮੋਟ ਹੋਣੇ ਚਾਹੀਦੇ ਸੀ, ਲੇਕਿਨ ਇਹ ਧੱਕਾ ਕਰ ਰਹੇ ਆ ਸਰੇਆਮ ਔਰ ਅਸੀਂ ਇਹ ਧੱਕਾਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। ਔਰ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਕਾਰਜਕਰਤਾ ਹੈ ਕਦੀ ਵੀ ਕਿਸੇ ਵੀ ਤਰ੍ਹਾਂ ਦੇ ਧੱਕੇ ਤੋਂ ਔਰ ਸਰਕਾਰ ਦੇ ਦਾਬੇ ਤੋਂ ਡਰਨ ਵਾਲਾ ਨਹੀਂ ਹੈ।
ਤੇ ਸਰ, ਕੀ ਤੁਹਾਡਾ ਯਾਰ ਲਗਾਤਾਰ ਧਰਨਾ ਪ੍ਰਦਰਸ਼ਨ ਚੱਲੇਗਾ ਜਾਂ ਫਿਰ ਬੰਦ ਕਰਤਾ ਜਾਵੇਗਾ?
ਇਹ ਸਰ ਲਗਾਤਾਰ ਚੱਲੇਗਾ ਜਦੋਂ ਤੱਕ ਸਰਕਾਰ ਵੱਲੋਂ ਕੋਈ ਜ਼ਿੰਮੇਦਾਰ ਅਧਿਕਾਰੀ ਔਰ ਜ਼ਿੰਮੇਦਾਰ ਪ੍ਰਸ਼ਾਸਨ ਦੇ ਕੋਈ ਅਹੁਦੇਦਾਰ ਇਹ ਆ ਕੇ ਭਰੋਸਾ ਨਹੀਂ ਦਿੰਦਾ ਕੁਝ ਦਿਨਾਂ ਦਾ ਕਿ ਇੰਨੇ ਦਿਨਾਂ 'ਚ, ਦਸਾਂ ਦਿਨਾਂ 'ਚ, ਪੰਦਰਾਂ ਦਿਨਾਂ ਦੇ ਵਿੱਚ ਅਸੀਂ ਜਿਹੜਾ ਕੋਈ ਕੰਮ ਕਰ ਰਹੇ ਕਿ ਨਸ਼ਾ ਜਿਹੜਾ ਬੰਦ ਹੋਵੇ, ਓਨਾ ਚਿਰ ਇਹ ਧਰਨਾ ਸਾਡਾ ਜਿਹੜਾ ਹੈ ਲਗਾਤਾਰ ਜਾਰੀ ਰਹੇਗਾ।
ਤੇ ਸਰ, hoshiarpur ਜਨਤਾ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਧਰਨੇ ਪ੍ਰਦਰਸ਼ਨ ਨੂੰ ਲੈ ਕੇ?
ਮੈਂ hoshiarpur ਦੀ ਜਨਤਾ ਕੀ ਪੂਰੇ ਪੰਜਾਬ ਸਮੂਹ ਜਨਤਾ ਨੂੰ ਇਹ ਬੇਨਤੀ ਕਰਾਂਗਾ, ਦੇਖੋ ਅੱਜ ਅਸੀਂ ਬੜੇ ਹੀ ਖਤਰਨਾਕ ਮੋੜ ਤੇ ਖੜ੍ਹੇ ਹਾਂ। ਠੀਕ ਆ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰ ਦੇ ਪ੍ਰਤੀ ਅਸੀਂ ਅੱਜ ਸਰਕਾਰ ਨੂੰ ਨੰਗਿਆ ਵੀ ਕਰ ਰਹੇ ਹਾਂ, ਲੇਕਿਨ ਮੈਂ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਤੁਸੀਂ ਵੀ ਚੇਤੰਨ ਹੋਵੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਸੜਕਾਂ 'ਤੇ ਉਤਰੋ, ਸਾਡੇ ਨਾਲ ਸਹਿਯੋਗ ਕਰੋ। ਅਸੀਂ ਸਰਕਾਰ ਨੂੰ ਨੰਗਿਆ ਕਰਕੇ ਸਰਕਾਰ ਨੂੰ ਮਜਬੂਰ ਕਰੀਏ ਕਿ ਪੰਜਾਬ ਦੇ ਵਿੱਚੋਂ ਜਿਹੜਾ ਚਿੱਟਾ ਆ ਉਹ ਖਤਮ ਹੋਣਾ ਚਾਹੀਦਾ, ਨਹੀਂ ਤਾਂ ਸਾਡੀ ਭਵਿੱਖ ਦੀ ਪੀੜ੍ਹੀ ਜਿਹੜੀ ਹੈ ਉਹ ਵੀ ਸੁਰੱਖਿਅਤ ਨਹੀਂ ਹੈ।
ਤੇ ਜਿਸ ਤਰ੍ਹਾਂ ਸਰ ਹੁਣ ਚੱਬੇਵਾਲ ਦੇ ਵਿੱਚ ਜ਼ਮੀਨੀ ਚੋਣ ਦੀ ਆ ਰਹੀ ਹੈ, ਤੇ ਉਹਦੇ ਬਾਰੇ ਕੀ ਤੁਸੀਂ ਇਲੈਕਸ਼ਨ ਲੜੋਗੇ ਜਾਂ ਮੰਨ ਲਓ ਕੋਈ ਹੋਰ ਜਿਹੜੇ ਵਕੀਲ ਸਾਹਿਬ ਕੋਈ ਇਲੈਕਸ਼ਨ ਲੜਨਗੇ ਚੱਬੇਵਾਲ ਤੋਂ?
ਦੇਖੋ, ਚੱਬੇਵਾਲ ਦੇ ਵਿੱਚ ਪਾਰਟੀ ਨੇ ਇਲੈਕਸ਼ਨ ਲੜਨਾ ਨਹੀਂ ਲੜਨਾ, ਇਹ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ। ਉੱਥੋਂ ਕੌਣ ਵਿਅਕਤੀ ਇਲੈਕਸ਼ਨ ਲੜੇਗਾ, ਜਿਹਦੀ ਵੀ ਸੇਵਾ ਲੱਗੇਗੀ ਉਹ ਪਾਰਟੀ ਦੇ ਮਜ਼ਬੂਤ ਕਾਰਜਕਰਤਾ ਦੇ ਤੌਰ ਤੇ ਉੱਥੇ ਕੰਮ ਕਰੂਗਾ ਔਰ ਅਸੀਂ ਸਾਰੇ ਉਹਨਾਂ ਸਹਿਯੋਗ ਕਰਾਂਗੇ। ਇਸ ਮਸਲੇ ਨੂੰ ਲੈ ਕੇ ਸਾਡਾ ਕੋਈ ਝਗੜਾ ਨਹੀਂ ਹੈ। ਪਾਰਟੀ ਹਾਈ ਕਮਾਂਡ ਜੋ ਫੈਸਲਾ ਕਰੂਗੀ ਅਸੀਂ ਉਹਦੇ ਮੁਤਾਬਕ ਚੱਲਾਂਗੇ।
ਕੀ ਤੁਹਾਡੀਆਂ ਜਿਹੜੀਆਂ ਮੰਗਾਂ ਆ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਨੇ ਮੰਨੀਆਂ?
ਮੰਗਾਂ ਸਾਡੀਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ hoshiarpur ਵੱਲੋਂ ਕੋਈ ਵੀ ਦੇਖਣ ਨੂੰ ਕੋਈ ਵੱਡੀ ਅਚੀਵਮੈਂਟ ਨਹੀਂ ਸਾਹਮਣੇ ਆਈ। ਉਹ ਬਾਰ-ਬਾਰ ਸਾਨੂੰ ਧਰਨਾ ਚੁੱਕਣ ਦੇ ਲਈ ਕਹਿ ਰਹੇ ਆ ਕਿ ਧਰਨਾ ਚੁੱਕੋ, ਪਰ ਨਹੀਂ, ਅਸੀਂ ਪਿੱਛੇ ਹਟਣ ਵਾਲੇ ਨਹੀਂ ਆ। ਅਸੀਂ ਪੰਜਾਬ ਦੇ ਅੰਦਰ hoshiarpur ਤੋਂ ਸ਼ੁਰੂਆਤ ਕਰਾਂਗੇ, hoshiarpur ਤੋਂ ਚਿੱਟੇ ਦਾ ਨਾਮੋ ਨਿਸ਼ਾਨ ਖਤਮ ਕਰਾਂਗੇ। ਇੱਥੇ ਦੀ ਪੁਲਿਸ ਨੂੰ ਮਜਬੂਰ ਕਰਾਂਗੇ ਕਿ ਚਿੱਟੇ ਦੇ ਖਿਲਾਫ ਸਖਤ ਮੁਹਿੰਮ ਸ਼ੁਰੂ ਕੀਤੀ ਜਾਵੇ, ਤਾਂ ਜੋ ਉਹ ਮੈਸੇਜ ਪੂਰੇ ਪੰਜਾਬ ਦੇ ਅੰਦਰ, ਪੂਰੀ ਦੁਨੀਆ ਦੇ ਵਿੱਚ ਪਹੁੰਚੇ ਔਰ ਉਹ ਪੂਰਾ ਪੰਜਾਬ ਜੋ ਅੱਜ ਚਿੱਟੇ ਦੀ ਦਲਦਲ ਦੇ ਵਿੱਚ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਆ, ਤੇ ਇਹ ਸਾਡੀ ਜਿਹੜੀ ਹੈਗੀ ਆ ਪਹਿਲ ਕਦਮੀ ਹੋਵੇਗੀ ਔਰ ਅਸੀਂ ਇੱਥੋਂ ਇੱਕ ਜਿੱਤ ਪ੍ਰਾਪਤ ਕਰਕੇ ਹੀ ਉੱਠਾਂਗੇ। ਜਦ ਤੱਕ ਐਸਐਸਪੀ ਸਾਹਿਬ ਆ ਕੇ ਇੱਥੇ ਸਾਡੀਆਂ ਸਾਰੀਆਂ ਮੰਗਾਂ ਨਹੀਂ ਮੰਨਦੇ, ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਨਿਰੰਤਰ ਚੱਲਦਾ ਰਹੇਗਾ।
ਤੇ ਸਰ, ਕੀ ਤੁਹਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਨਾਲ ਜਾਂ ਉੱਚ ਅਧਿਕਾਰੀਆਂ ਦੇ ਨਾਲ ਕੋਈ ਵਿਚਾਰ ਚਰਚਾ ਹੋਈ?
ਵਿਚਾਰ ਚਰਚਾ ਹਰ ਰੋਜ਼ ਆਉਂਦੀ ਹੈ। ਡਿਪਟੀ ਸਾਹਿਬ ਹੁਣ ਵੀ ਆਏ ਸੀ ਆਪਣੀ ਪੁਲਿਸ ਪਾਰਟੀ ਦੇ ਨਾਲ, ਉਹ ਆਏ ਆ ਕਿ ਸਾਨੂੰ ਦੱਸੋ ਮੰਗਾਂ, ਜੋ ਮੰਗਾਂ ਉਹਨਾਂ ਨੂੰ ਪਤਾ ਆ ਕਿ ਸਾਡਾ ਜੋ ਸਾਡੀਆਂ ਬੱਚੀਆਂ ਦੇ ਨਾਲ ਦਰਿੰਦਗੀ ਹੋ ਰਹੀ ਹੈ। ਕਾਫੀ ਜਿਹੜੇ ਸਾਡੇ ਪੰਜਾਬ ਦੇ ਪਰਿਵਾਰ, hoshiarpur ਦੇ ਪਰਿਵਾਰ ਪਿਛਲੇ ਅਠਾਰਾਂ ਮਹੀਨਿਆਂ ਤੋਂ ਜਿਨ੍ਹਾਂ ਨੂੰ ਆਟਾ ਦਾਲ ਦੇ ਸਕੀਮ ਦੇ ਤਹਿਤ ਉਹ ਮੁਹੱਈਆ ਸਰਕਾਰ ਵੱਲੋਂ ਉਹ ਸਕੀਮ ਦੇ ਤਹਿਤ ਉਹਨਾਂ ਨੂੰ ਨਹੀਂ ਪਹੁੰਚ ਰਹੀ, ਆਟਾ ਦਾਲ ਸਕੀਮ ਦੇ ਤਹਿਤ ਉਹ ਦਾਣੇ ਨਹੀਂ ਪਹੁੰਚ ਰਹੇ, ਉਹ ਵੀ ਸੜਕਾਂ ਤੇ ਆਏ ਸੀ। ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਕਾ ਹੋਰ ਵੀ ਬਹੁਤ ਮੰਗਾਂ, ਪਰ ਵੱਡੇ ਪੱਧਰ ਤੇ ਸਾਡਾ ਇਹ ਵਿਰੋਧ ਪ੍ਰਦਰਸ਼ਨ ਜੋ ਸਾਡਾ ਪ੍ਰੋਟੈਸਟ ਹੈ, ਸ਼ਾਂਤਮਈ ਤਰੀਕੇ ਨਾਲ ਚਿੱਟੇ ਦੇ ਖਿਲਾਫ ਹੈ। ਚਿੱਟੇ ਦਾ ਅਸੀਂ ਬਿਲਕੁਲ ਜੜ੍ਹ ਤੋਂ ਹੀ ਖਾਤਮਾ ਕਰਨ ਨੂੰ ਉਤਰੇ ਹਾਂ ਤੇ ਉਤਰ ਕੇ ਹੀ ਰਵਾਂਗੇ, ਖਤਮ ਕਰਕੇ ਹੀ ਬੈਠਾਂਗੇ ਆਪਾਂ।
ਤਾਂ ਸਾਡੇ ਨਾਲ ਵਿਚਾਰ ਤੌਰ ਤੇ ਮਨਿੰਦਰ ਸ਼ੇਰਪੁਰੀ ਜੀ। ਸਰ, ਜੇ ਤਰ੍ਹਾਂ ਅੱਜ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਆ ਤੇ ਜ਼ਿਲ੍ਹਾ ਪ੍ਰਧਾਨ ਜੀ ਹਮੇਸ਼ਾ ਗਾਇਬ ਨਜ਼ਰ ਆ ਰਹੇ ਆ ਧਰਨੇ ਦੇ ਵਿੱਚ।
ਦੇਖੋ, ਗੱਲ ਇੱਦਾਂ ਆ, ਬਹੁਜਨ ਸਮਾਜ ਪਾਰਟੀ ਦੇ ਵਰਕਰ ਬੈਠੇ ਆ, ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਉਹ ਆਪਣੀ ਸੋਚ ਵਾ। ਜ਼ਿਲ੍ਹਾ ਪ੍ਰਧਾਨ ਕਿਉਂ ਨਹੀਂ ਧਰਨੇ 'ਚ ਆ ਰਹੇ? ਹੋ ਸਕਦਾ ਕੋਈ ਪ੍ਰਸ਼ਾਸਨ ਦੇ ਦਬਾਅ ਥੱਲੇ ਹੋਣ, ਜਾਂ ਜਿਹੜਾ ਚਿੱਟੇ ਦੇ ਸੌਦਾਗਰ ਵਾ, ਜਿਹੜੇ ਵੱਡੇ ਸੌਦਾਗਰ ਜਿਨ੍ਹਾਂ ਦੇ ਨੂੰ ਪੁਲਿਸ ਹੱਥ ਹੀ ਨਹੀਂ ਪਾਉਂਦੀ, ਜਿਨ੍ਹਾਂ ਵੱਲ ਨੂੰ ਪੁਲਿਸ ਮੂੰਹ ਹੀ ਨਹੀਂ ਕਰਦੀ, ਹੋ ਸਕਦਾ ਜ਼ਿਲ੍ਹਾ ਪ੍ਰਧਾਨ ਉਹਨਾਂ ਤੋਂ ਡਰ ਗਿਆ ਹੋਵੇ ਜਾਂ ਉਹਨਾਂ ਨੇ ਉਹਨਾਂ ਨੂੰ ਡਰਾ ਲਿਆ ਹੋਵੇ। ਇਹ ਇਹਦਾ ਜਵਾਬ ਤਾਂ ਜ਼ਿਲ੍ਹਾ ਪ੍ਰਧਾਨ ਹੀ ਦੇ ਸਕਦਾ।
ਤੇ ਜਿਸ ਤਰ੍ਹਾਂ ਸਰ ਹੁਣ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ ਜਾਂ ਬੰਦ ਕਰਤਾ ਜਾਵੇਗਾ?
ਜਿੰਨਾ ਚਿਰ ਪੰਜਾਬ ਦੇ ਵਿੱਚ, ਖਾਸ ਕਰਕੇ ਅਸੀਂ hoshiarpur ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਜਿਹੜਾ ਬੀੜਾ ਉਠਾਇਆ ਕਿ ਅਸੀਂ hoshiarpur ਚੋਂ ਨਹੀਂ ਬਲਕਿ ਪੰਜਾਬ ਚੋਂ ਚਿੱਟੇ ਦਾ ਖਾਤਮਾ ਕਰਨਾ। ਅਗਰ ਪੰਜਾਬ ਦੇ ਵਿੱਚ ਪ੍ਰਸ਼ਾਸਨ ਜਿਹੜਾ ਆ ਸੁੱਤਾ ਪਿਆ ਤੇ ਬਹੁਜਨ ਸਮਾਜ ਪਾਰਟੀ hoshiarpur ਤੋਂ ਇਹ ਲਹਿਰ ਨੂੰ ਸ਼ੁਰੂ ਕਰਕੇ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਏਗੀ, ਔਰ ਇਹ ਧਰਨਾ ਓਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਪ੍ਰਸ਼ਾਸਨ ਤੇ ਸਿਰ ਦੇ ਉੱਪਰ ਜੂੰ ਨਹੀਂ ਸਰਕਦੀ।
ਤੇ ਜਿਸ ਤਰ੍ਹਾਂ ਸਰ bsp ਦੇ ਜਿਹੜੇ ਸੂਬਾ ਪ੍ਰੈਜ਼ੀਡੈਂਟ ਆ ਜਸਵੀਰ ਸਿੰਘ ਗੜੀ, ਉਹਦੀ ਇੱਥੇ ਸ਼ਾਮਲ ਹੋਣਗੇ ਕਿ ਨਹੀਂ ਹੋਣਗੇ?
ਜਦੋਂ ਵੱਡੇ ਲੈਵਲ ਤੇ ਕੋਈ ਪ੍ਰੋਗਰਾਮ ਬਣਿਆ, ਜੇ ਪ੍ਰਸ਼ਾਸਨ ਨਾ ਆਇਆ ਲੈਣ ਤੇ, ਜਿਹੜੀ ਪੁਲਿਸ ਆ ਜੇ ਉਹਨਾਂ ਨੇ ਮਤਲਬ ਇਸ ਤੇ ਨੱਥ ਪਾਉਣੀ ਨਾ ਚਾਹੀ, ਤਾਂ ਫਿਰ ਕੋਈ ਇਹ ਵੱਡੀ ਗੱਲ ਨਹੀਂ ਕਿ ਪਾਰਟੀ ਦੇ ਜਿਹੜੇ ਸਟੇਟ ਦੇ ਜਾਂ ਪ੍ਰਧਾਨ ਵਾ ਜਾਂ ਹੋਰ ਅਹੁਦੇਦਾਰ ਵਾ ਜਾਂ ਪਾਰਟੀ ਹਾਈ ਕਮਾਂਡ, ਬਾਕੀ ਜਿਹੜੇ mla ਸਾਹਿਬ ਆ, ਉਹ ਵੀ ਆਉਣਗੇ। ਜਦ ਪੂਰੇ ਪੰਜਾਬ 'ਚ ਬਹੁਜਨ ਸਮਾਜ ਪਾਰਟੀ ਨਾਲ ਇਹ ਜਿਹੜਾ ਬੀੜਾ ਉਠਾਉਣਾ ਚਿੱਟਾ ਖਤਮ ਕਰਨ ਵਾਸਤੇ, ਤਾਂ ਫਿਰ ਉਹ ਪਿੱਛੇ ਨਹੀਂ ਹੋਣਗੇ।
ਤੇ ਸਾਡੇ ਨਾਲ ਵਿਸ਼ੇਸ਼ ਤੌਰ ਤੇ ਬੱਦਲ ਸਾਹਿਬ ਨਾਲ ਗੱਲਬਾਤ ਕਰਾਂਗੇ। ਸਰ, ਜਿਸ ਤਰ੍ਹਾਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ hoshiarpur ਵਾਸੀਆਂ ਨੂੰ?
ਦੇਖੋ, ਮੈਸੇਜ ਤਾਂ ਇਹੀ ਹੈਗਾ, ਕਿਉਂਕਿ ਆਪਾਂ ਜਦੋਂ ਵੀ ਦੇਖਦੇ ਹੈਗੇ ਆ, ਅਸੀਂ ਇਹ ਸੋਚਦੇ ਹਾਂ ਕਿ ਚਲੋ ਚਿੱਟਾ ਜਿਹੜਾ ਪੀਂਦਾ ਹੈਗਾ, ਸਾਡਾ ਤਾਂ ਬੱਚਾ ਪੀਂਦਾ ਨਹੀਂ ਹੈਗਾ ਤੇ ਅਸੀਂ ਕੀ ਕਰਨਾ ਧਰਨਿਆਂ ਧਰਨਿਆਂ ਦੇ ਵਿੱਚ ਜਾ ਕੇ। ਪਰ ਉਹ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਦੋਂ ਕਿਤੇ ਪਿੰਡ ਜਾਂ ਮੁਹੱਲੇ ਦੇ ਵਿੱਚ ਅੱਗ ਲੱਗਦੀ ਆ ਤੇ ਉਹ ਅੱਗ ਦਾ ਸੇਕ ਸਾਡੇ ਘਰਾਂ ਤੱਕ ਵੀ ਜਾਂਦਾ ਆ।
ਕਿਉਂਕਿ ਅੱਜ ਅੱਗ ਰੂਪੀ ਨਸ਼ੇ ਨੂੰ ਜੇ ਆਪਾਂ ਨਹੀਂ ਰੋਕਦੇ ਤੇ ਕੱਲ੍ਹ ਨੂੰ ਇਹ ਹੋ ਸਕਦਾ ਕੱਲ੍ਹ ਨੂੰ ਸਾਡੇ ਬੱਚਿਆਂ ਤੱਕ ਵੀ ਨਸ਼ਾ ਇਹ ਪਹੁੰਚੂਗਾ। ਇਸ ਲਈ ਸਾਨੂੰ ਸਾਰਿਆਂ ਨੂੰ ਚਾਹੀਦਾ ਹੈਗਾ ਕਿ ਨਸ਼ੇ ਦੀ ਇਸ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਆਪਾਂ ਬੀੜਾ ਚੱਕਿਆ ਹੈਗਾ ਬਹੁਜਨ ਸਮਾਜ ਪਾਰਟੀ ਨੇ, ਉਹ ਸਾਡਾ ਸਾਥ ਦਿਓ ਤਾਂ ਜੋ hoshiarpur ਦੇ ਵਿੱਚੋਂ ਨਸ਼ਾ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇ।
ਤੇ ਸਰ, police ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਚਾਹੁੰਦੇ ਆ ਇਸ ਧਰਨੇ ਦੇ ਵਿੱਚ?
ਪ੍ਰਸ਼ਾਸਨ ਵੱਲੋਂ ਸਾਡੀ ਮੰਗ ਤਾਂ ਇਹੀ ਹੈਗੀ ਹੈ ਕਿ ਜਿਹੜਾ hoshiarpur ਦੇ ਵਿੱਚ ਨਸ਼ਾ ਹੈਗਾ ਇਹਨੂੰ ਖਤਮ ਕੀਤਾ ਜਾਵੇ। ਇਹ ਨਹੀਂ ਹੈਗਾ ਕਿ ਛੋਟੇ ਜਿਹੜੇ ਨਸ਼ੇ ਹੈਗੇ ਜਾਂ ਗੋਲੀਆਂ ਵੇਚਦੇ ਸਿਰਫ ਉਹਨਾਂ ਨੂੰ ਕਾਬੂ ਕੀਤਾ ਜਾਵੇ, ਜਿਹੜੇ ਵੱਡੇ ਵਪਾਰੀ ਆ ਉਹਨਾਂ ਨੂੰ ਵੀ ਨੱਥ ਪਾਈ ਜਾਵੇ ਤਾਂ ਜੋ hoshiarpur ਦੇ ਵਿੱਚ ਨਸ਼ਾ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇ।
ਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਨਾਲ, ਉਹਦੇ ਨਾਲ ਨਾਲ ਹੀ ਲੇਡੀਜ਼ ਤੋਂ ਵੀ ਜਿਹੜੇ ਆ ਵਿਚਾਰ ਜ਼ਰੂਰ ਕਰਾਂਗੇ। ਮੈਡਮ ਜੀ, ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ hoshiarpur ਦੇ ਵਿੱਚ ਦੀ ਨਸ਼ਾ ਵਿਕ ਰਿਹਾ, ਉਹਦੇ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਜੀ ਜੈ ਭੀਮ ਜੈ ਭਾਰਤ। ਮੈਂ ਰੇਨੂ ਲੱਦੜ, ਡਿਸਟ੍ਰਿਕਟ ਕਨਵੀਨਰ hoshiarpur, ਬਹੁਜਨ ਸਮਾਜ ਪਾਰਟੀ ਵੱਲੋਂ। ਮੈਂ ਜੀ punjab sarkar ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਸਰਕਾਰ ਬਣਾਉਣੀ ਸੀ ਉਦੋਂ ਤਾਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਆ। ਕਹਿੰਦੇ ਜੀ ਅਸੀਂ ਨਸ਼ਾ ਤਿੰਨ ਮਹੀਨਿਆਂ ਦੇ ਵਿੱਚ, ਸੌ ਦਿਨ ਦੇ ਵਿੱਚ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਭ੍ਰਿਸ਼ਟਾਚਾਰ ਮਚਾ ਉਹ ਮੁਕਾਵਾਂਗੇ ਜੜ੍ਹ ਤੋਂ। ਤੇ ਹੁੰਦਾ ਹੋਇਆ ਕੀ ਆ, ਸਭ ਕੁਝ ਉਸ ਤੋਂ ਉਲਟ। ਨਸ਼ਾ ਕਹਿੰਦੇ ਸੀਗੇ ਸੌ ਦਿਨਾਂ ਦੇ ਵਿੱਚ ਖਤਮ ਕਰਾਂਗੇ, ਸੌ ਗੁਣਾ ਵੱਧ ਗਿਆ ਆ। ਦਿਨ ਦਿਹਾੜੇ ਸਾਡੇ ਨੌਜਵਾਨ ਨਾ ਨਸ਼ੇ ਦੀ ਓਵਰਡੋਜ਼ ਨਾਲ ਮਰ ਰਹੇ ਆ। ਹੈਰਾਨੀ ਵਾਲੀ ਗੱਲ ਤਾਂ ਇਹ ਆ, ਅੱਗੇ ਤਾਂ ਸਾਡੇ ਨੌਜਵਾਨ ਮਰਦੇ ਸੀਗੇ, ਸਾਡੇ ਬੱਚੇ ਮੁੰਡੇ ਮਰਦੇ ਸੀ, ਹੁਣ ਨੌਜਵਾਨ ਕੁੜੀਆਂ ਵੀ ਨਸ਼ਾ ਲੈ ਰਹੀਆਂ ਆ। ਇੱਥੋਂ ਤੱਕ ਕਿ ਜਿਹੜੀਆਂ ਸਾਡੀਆਂ ਲੇਡੀਜ਼ ਨਾ ਨਸ਼ਾ ਵੇਚ ਰਹੀਆਂ ਆ। ਪੰਜਾਬ ਕਿੱਧਰ ਨੂੰ ਜਾ ਰਿਹਾ ਆ? ਜਦੋਂ ਝਾੜੂ ਸਰਕਾਰ ਨੇ ਆਉਣਾ ਸੀ ਉਦੋਂ ਵਾਅਦੇ ਕੀਤੇ ਸੀਗੇ ਵੀ ਅਸੀਂ ਆਹ ਕਰ ਦੇਵਾਂਗੇ, ਪਰ ਹੋਇਆ ਉਸ ਤੋਂ ਉਲਟ ਆ। ਜਿਹੜੇ ਜਿਨ੍ਹਾਂ ਦੇ ਮਾਂ-ਬਾਪ ਦੇ ਜਿਨ੍ਹਾਂ ਦੇ ਬੱਚੇ ਮਰਦੇ ਆ, ਉਹਨਾਂ ਨੂੰ ਘਰ ਜਾ ਕੇ ਪੁੱਛੋ ਉਹਨਾਂ ਦੇ ਘਰ ਕਿੱਦਾਂ ਸਨਾਟਾ ਛਾਇਆ ਪਿਆ ਆ। ਦਿਨ ਰਾਤ ਬਸੀ ਖਵਾਜੂ ਹੋ ਗਿਆ, ਰਹੀਮਪੁਰ ਹੋ ਗਿਆ, ਭਗਤ ਨਗਰ ਹੋ ਗਿਆ, ਕੋਈ ਇਹੋ ਜਿਹਾ ਮਹੱਲਾ ਨਹੀਂ ਹੈਗਾ ਜਿੱਥੇ ਨਸ਼ੇ ਸ਼ਰੇਆਮ ਨਹੀਂ ਵਿਕਦੇ। ਵੱਡੇ ਜਿਹੜੇ ਨਸ਼ੇ ਤਸਕਰ ਆ ਉਹਨਾਂ ਨੂੰ punjab sarkar ਦੀ ਪੂਰੀ ਸ਼ਹਿ ਆ ਜੀ।
ਤੇ ਮੈਡਮ ਜੀ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਦੇ ਵਿੱਚ ਲਗਾਤਾਰ?
ਇਹਨਾਂ ਦਾ ਜੀ ਮੇਨ ਮੁੱਦਾ ਹੈਗਾ ਨਸ਼ਾ। ਨਸ਼ਾ ਵੇਚਣ ਵਾਲੇ ਜਿਹੜੇ ਵੱਡੇ ਮਗਰਮੱਛ ਆ, ਤਸਕਰ ਜਿਹੜੇ ਸ਼ਰੇਆਮ ਫਿਰਦੇ ਆ, ਉਹਨਾਂ ਨੂੰ ਫੜਿਆ ਜਾਵੇ। ਅਗਰ ਨਹੀਂ ਫੜਦੇ ਤਾਂ ਸਾਡਾ ਜਿਹੜਾ ਇਹ ਪੰਜਾਬ ਲੈਵਲ ਤੇ ਧਰਨਾ ਜਾਊਗਾ। ਅੱਜ hoshiarpur 'ਚ ਲੱਗਾ ਆ, ਇਹ ਹਰੇਕ ਡਿਸਟ੍ਰਿਕਟ ਦੇ ਵਿੱਚ ਧਰਨਾ ਲੱਗੂਗਾ।
ਤੇ ਜਿਸ ਤਰ੍ਹਾਂ ਮੈਡਮ, ਜਿਸ ਤਰ੍ਹਾਂ ਹੁਣ ਲ- ਲਗਾਤਾਰ ਜਿਹੜੀਆਂ ਧਰਨਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਉਹਦੇ ਵਿੱਚ ਜਿਹੜੀਆਂ ਮੰਗਾਂ ਖਾਸ ਕਰਕੇ ਜਿਹੜੀਆਂ ਲੇਡੀਜ਼ ਦੀਆਂ ਜਿਹੜੀਆਂ ਇੱਕ ਇੱਕ ਹਜ਼ਾਰ ਰੁਪਏ ਜਿਹੜੀਆਂ ਸਕੀਮਾਂ, ਉਹਦੀ ਮੁੱਦਾ ਚੱਕਿਆ ਕਿ ਨਹੀਂ ਚੱਕਿਆ ਸੀ?
ਸਰ, ਮੁੱਦੇ ਤਾਂ ਬਹੁਤ ਆ। ਇਹ ਧਰਨਾ ਮੇਨ ਹੈਗਾ ਭ੍ਰਿਸ਼ਟਾਚਾਰ ਤਾਂ ਨਸ਼ੇ ਨਸ਼ਾ ਰੋਕਣ ਲਈ। ਲੇਡੀਜ਼ ਨੂੰ ਕਹਿੰਦੇ ਸੀਗੇ ਵੀ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ। ਲੇਡੀਜ਼ ਸਾਡੀ ਇੰਨੀ ਭੋਲੀ ਭਾਲੀ ਆ, ਕਹਿੰਦੇ ਜੀ ਸਾਲ ਦਾ ਸਾਨੂੰ ਬਾਰਾਂ ਹਜ਼ਾਰ ਆ ਜਾਣਾ। ਇਹ ਬਾਰਾਂ ਹਜ਼ਾਰ ਇੱਕ ਇੱਕ ਮਹੀਨੇ ਦਾ ਹਜ਼ਾਰ ਰੁਪਏ ਦੇ ਲਾਲਚ ਦੇ ਵਿੱਚ ਸਾਡੀ ਭੋਲੀ ਭਾਲੀ ਲੇਡੀਜ਼ ਨੇ, ਮੇਰੀਆਂ ਭੈਣਾਂ ਨੇ ਅੰਨੇ ਵਾਹ ਵੋਟਾਂ ਪਾਤੀਆਂ। ਨਤੀਜਾ ਕੀ ਹੋਇਆ? ਉਹਨਾਂ ਦੇ ਬੱਚੇ ਉਲਟਾ ਨਸ਼ਿਆਂ ਦੇ ਵਿੱਚ ਲੱਗੇ ਆ। ਹਜ਼ਾਰ ਰੁਪਈਆ ਨਹੀਂ ਮਿਲਿਆ, ਉਹਨਾਂ ਨੇ ਆਪਣੇ ਬੱਚਿਆਂ ਦੀਆਂ ਕੀਮਤੀ ਜਾਨਾਂ ਗਵਾਈਆਂ ਆ। ਮੈਂ ਰਾਹੀਂ ਮੀਡੀਆ ਦੇ ਰਾਹੀਂ ਮੈਸੇਜ ਦੇਣਾ ਚਾਹੁੰਦੀ ਆ ਕਿ ਸੋਚ ਸਮਝ ਕੇ ਵੋਟਾਂ ਪਾਇਆ ਕਰੋ। ਹੁਣ ਦੇਖ ਲਓ, ਸਾਰੇ ਮੀਡੀਆ ਰਾਹੀਂ ਦੇਖ ਰਹੇ ਆ ਕਿ ਕਿਹੜੀ ਪਾਰਟੀ ਹੱਕ ਸੱਚ ਦੀ ਲੜਾਈ ਲੜ ਰਹੀ ਆ, ਕਿਹੜੀ ਪਾਰਟੀ ਗਰੀਬਾਂ ਦੀ ਲੜਾਈ ਲੜ ਰਹੀ ਆ। ਇਹ ਸਰਕਾਰਾਂ ਜਦੋਂ ਬਣਾਉਣੀਆਂ ਹੁੰਦੀਆਂ ਇਹਨਾਂ ਨੇ, ਕੋਈ ਵੀ ਸਰਕਾਰ, ਬੀਜੇਪੀ, ਝਾੜੂ, ਕਾਂਗਰਸ, ਇਹ ਆਉਂਦੀ ਹੈ ਵਾਅਦੇ ਕਰਨ ਲਈ, ਤੁਹਾਡੀਆਂ ਵੋਟਾਂ ਲੈਣ ਲਈ। ਸੋਚ ਸਮਝ ਕੇ ਵੋਟਾਂ ਪਾਇਆ ਕਰੋ। ਬਹੁਜਨ ਸਮਾਜ ਪਾਰਟੀ ਤੁਹਾਡੀ ਆਪਣੀ ਪਾਰਟੀ ਆ, ਜਿਨ੍ਹਾਂ ਨੇ ਤੁਹਾਡੇ ਹਿੱਤਾਂ ਦੀ ਰਾਖੀ ਬਹੁਜਨ ਸਮਾਜ ਪਾਰਟੀ ਨੇ ਕਰਨੀ, ਹੋਰ ਕੋਈ ਨੇ ਨਹੀਂ ਕਰਨੀ। ਹੁਣ ਨਸ਼ਾ ਜਿਹੜਾ ਹੈ ਹਰੇਕ ਵਰਗ ਦਾ ਬੱਚਾ ਕਰਦਾ ਹੈ, ਹਰੇਕ ਥਾਂ ਫੈਲਿਆ, ਪਰ ਸੰਘਰਸ਼ ਕੌਣ ਕਰਦੀ ਹੈ? ਬਹੁਜਨ ਸਮਾਜ ਪਾਰਟੀ।
ਹਾਂਜੀ, ਬਸ ਇਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਜਿਹੜਾ ਗਰੀਬ ਵਰਗ ਆ ਨਾ, ਉਹ ਲਪੇਟ ਦੇ ਵਿੱਚ ਆਏ ਆ ਅਤੇ ਵਪਾਰੀ ਵਰਗ ਦਾ ਇੱਕ ਵਪਾਰ ਕਰਦਾ ਪਿਆ ਆ ਅਤੇ ਉੱਥੇ ਸਾਡੇ ਜਿਹੜਾ ਪ੍ਰਸ਼ਾਸਨ ਆ, ਉਹ ਬਹੁਤ ਨਾਕਾਮ ਹੋ ਗਿਆ ਆ ਅਤੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਸਰਕਾਰਾਂ ਵਾਅਦੇ ਕਰਦੀਆਂ ਸਾਡੇ ਦੇ ਨਾਲ, ਉਹ ਬਿਲਕੁਲ ਫੇਲ ਹੋ ਗਈਆਂ ਆ। ਅਤੇ ਇਹਦੇ ਵਿੱਚ ਸਾਡੇ ਰਾਜਨੀਤਿਕ ਦਲ ਬਾਕੀ ਕੋਈ ਨਹੀਂ ਆਇਆ, ਸਿਰਫ ਮਜ਼ਲੂਮਾਂ ਅਤੇ ਗਰੀਬਾਂ ਦੀ ਪਾਰਟੀ ਜਿਹਨੂੰ ਕਿਹਾ ਜਾਂਦਾ ਬਹੁਜਨ ਸਮਾਜ ਪਾਰਟੀ ਹੀ ਸਭ ਤੋਂ ਮੂਹਰੇ ਆਈ ਆ। ਹਾਂਜੀ, ਅਤੇ ਇਹ ਧਰਨਾ ਸਾਡਾ ਪੱਕਾ ਲੱਗੇਗਾ।
ਅੱਜ ਦਾ ਜੋ ਧਰਨਾ ਤੀਸਰੇ ਦਿਨ ਦੇ ਵਿੱਚ ਚੱਲ ਗਿਆ ਹੈ। ਪ੍ਰਸ਼ਾਸਨ ਜ਼ੋਰ ਵੀ ਪਾ ਰਿਹਾ ਹੈ ਕਿ ਤੁਸੀਂ ਧਰਨਾ ਚੱਕ ਲਓ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਧਰਨਾ ਉਸੇ ਤਰ੍ਹਾਂ ਹੀ ਜਾਰੀ ਰਹੂਗਾ ਜਿੰਨਾ ਚਿਰ ਨਸ਼ਿਆਂ ਨੂੰ ਨਹੀਂ ਠੱਲ ਪੈਂਦੀ ਹੈਗੀ, ਵੱਡੇ ਸਮਗਲਰਾਂ ਨੂੰ ਨਹੀਂ ਫੜਿਆ ਜਾਂਦਾ। ਹੋਰ ਮੁੱਦੇ ਜਿਹੜੇ ਕਣਕ ਦਾ ਮੁੱਦਾ ਆ, ਦੋ ਰੁਪਈਏ ਕਿੱਲੋ ਵਾਲੀ ਕਣਕ ਗਰੀਬਾਂ ਦੀ ਬੰਦ ਕਰ ਦਿੱਤੀ ਆ, ਉਹਦੇ ਵਿੱਚ ਵੀ ਬਹੁਤ ਲੋਕਾਂ ਦੇ ਵਿੱਚ ਰੋਸ ਆ। ਰੋਸ ਇਸ ਕਰਕੇ ਆ ਕਿ ਗਰੀਬਾਂ ਨੂੰ ਕਣਕ ਜੋ ਪੰਜਾਬ ਸਰਕਾਰ ਦਿੰਦੀ ਸੀ, ਭਗਵੰਤ ਮਾਨ ਦੀ ਸਰਕਾਰ ਜਦੋਂ ਦੀ ਇਹ ਆਈ ਆ, ਇਹ ਘਰ ਘਰ ਕਹਿੰਦੇ ਸੀ ਆਟਾ ਤਾਂ ਅਸੀਂ ਦਾਣੇ ਦੇਵਾਂਗੇ, ਪਰ ਇਹਨਾਂ ਨੇ ਦੋ ਰੁਪਏ ਕਿੱਲੋ ਵਾਲੀ ਗਰੀਬਾਂ ਦੀ ਕਣਕ ਬਿਲਕੁਲ ਬੰਦ ਕਰਕੇ ਉਹ ਵੀ ਉਹਨਾਂ ਨੇ ਧੋਖਾ ਕੀਤਾ, ਹੇਰਾਫੇਰੀ ਕੀਤੀ ਆ। ਦੂਸਰੀ ਇਹਨਾਂ ਨੇ ਕਹਿੰਦੇ ਸੀ ਹਜ਼ਾਰ ਰੁਪਈਆ ਭੈਣਾਂ ਨੂੰ ਪੈਨਸ਼ਨ ਆ, ਉਹ ਵੀ ਬਿਲਕੁਲ ਕਿਸੇ ਨੂੰ ਨਹੀਂ ਮਿਲੀ। ਵਿਧਵਾ ਪੈਨਸ਼ਨ ਆ ਜਿਹੜੀ ਸੀਗੀ ਪੱਚੀ ਸੌ ਰੁਪਈਆ ਕਹਿੰਦੇ ਕਰ ਦਿੱਤੀ, ਬੁਢਾਪਾ ਪੈਨਸ਼ਨ ਉਹ ਵੀ ਝੂਠਾ ਹੀ ਇਹਨਾਂ ਦਾ ਝੂਠ ਪਾਇਆ ਗਿਆ। ਬਿਲਕੁਲ ਸਾਰੀ ਝੂਠ ਦੀ ਸਰਕਾਰ ਬਣੀ ਆ, ਝੂਠ ਬੋਲ ਕੇ ਹੋਂਦ ਵਿੱਚ ਆਈ ਸੀ।
ਤੇ ਸਰ, ਇਸ ਧਰਨੇ ਪ੍ਰਦਰਸ਼ਨ ਜਿਹੜਾ ਬਸਪਾ ਵੱਲੋਂ ਲਗਾਤਾਰ ਜਿਹੜਾ ਕੀਤਾ ਜਾ ਰਿਹਾ, ਕਿਹੜੀਆਂ ਕਿਹੜੀਆਂ ਸੰਸਥਾਵਾਂ ਜਿਹੜੀਆਂ ਅੱਜ ਜਿਹੜੀਆਂ ਇਹਨਾਂ ਨੂੰ ਸਮਰਥਨ ਕਰ ਰਹੀਆਂ ਆ?
ਦੇਖੋ, ਜਿੰਨੀਆਂ ਵੀ hoshiarpur ਦੀਆਂ ਸੰਸਥਾਵਾਂ ਆ, ਉਹ ਸਾਰੀਆਂ ਕਰ ਰਹੀਆਂ। ਸ਼੍ਰੀ guru ravidas tiger force ਆ, ਬੇਗਮਪੁਰਾ ਟਾਈਗਰ ਫੋਰਸ ਤੋਂ ਸਾਡੇ ਵੱਡੇ ਭਾਈ ਅਵਤਾਰ ਜੀ ਆਏ ਆ, ਹੋਰ ਵੀ ਜਥੇਬੰਦੀਆਂ ਇੱਥੇ ਆ ਕੇ ਜਾਂਦੀਆਂ ਪਈਆਂ। ਯਾਨੀ ਕਿ ਬਹੁਜਨ ਸਮਾਜ ਪਾਰਟੀ ਨੂੰ ਹਰੇਕ ਜਥੇਬੰਦੀ ਦਾ ਸਹਿਯੋਗ ਆ ਔਰ ਸਮਰਥਨ ਆ, ਔਰ ਆਪਾਂ ਵੀ ਆਪਣਾ ਜਿੰਨਾ ਚਿਰ ਇਹ ਚੱਲੂਗਾ ਧਰਨਾ, ਅਸੀਂ ਇਸੇ ਤਰ੍ਹਾਂ ਆ ਕੇ ਬੈਠਾਂਗੇ ਨਾਲ। ਹੋ ਸਕਦਾ ਸ਼ਾਇਦ ਅਸੀਂ ਵੀ ਆਪਣੀ ਜਥੇਬੰਦੀ ਲੈ ਕੇ ਇੱਥੇ ਆ ਕੇ ਇਹਨਾਂ ਨੂੰ ਸਮਰਥਨ ਦਈਏ। ਸ਼ੇਅਰ ਕਰ ਸਕਦੇ ਹਾਂ।
ਇਹ ਧਰਨਾ ਪ੍ਰਦਰਸ਼ਨ ਜਿਹੜਾ ਲਗਾਤਾਰ ਚੱਲੇ ਜਾਊਗਾ ਜਾਂ ਫਿਰ ਬੰਦ ਕਰਤਾ ਜਾਵੇਗਾ ਇਹ?
ਦੇਖੋ, ਜਦ ਤੱਕ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚਦੀ, ਲੰਬਾ ਹੀ ਚੱਲੇਗਾ ਔਰ ਚੱਲਣਾ ਵੀ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਹੜੇ ਮਾਂ-ਬਾਪ ਦੇ ਬੱਚੇ ਆ ਨਾ, ਉਹ ਦੋ ਜਾਂ ਇੱਕ ਵਾ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਹਮ ਦੋ ਹਮਾਰੇ ਇੱਕ, ਪਰ ਹੁਣ ਜਿੱਥੋਂ ਤੋੜੀ ਮੈਨੂੰ ਲੱਗਦਾ ਕਿ ਉਹ ਇੱਕੋ ਹੀ ਆ, ਤੇ ਇੱਕੋ ਹੀ ਜਿਹੜਾ ਉਹ ਨਸ਼ਿਆਂ ਦੇ ਭੇਟ ਚੜ੍ਹ ਰਿਹਾ। ਰਹੀਮਪੁਰ ਦੇ ਵਿੱਚ ਘੱਟੋ ਘੱਟ ਮੇਰੇ ਖਿਆਲ ਦੇ ਵਿੱਚ ਤਿੰਨ ਤੋਂ ਚਾਰ ਜਾਂ ਪੰਜ ਮੌਤਾਂ ਹੋ ਚੁੱਕੀਆਂ। ਉਸ ਤੋਂ ਬਾਅਦ ਜਿਹੜੀ ਪੋਰਹੀਰਾ ਮੰਡੀ ਆ, ਦਾਣਾ ਮੰਡੀ ਮੰਡੀ ਆ, ਉਹਦੇ ਵਿੱਚ ਇੱਕ ਪੋਰਹੀਰਾ ਦਾ ਮੁੰਡਾ ਮਰਿਆ ਪਿਆ ਸੀਗਾ, ਹਨਾ। ਜੇ ਇਹ ਤਾਂ ਸਾਰੇ ਜਿਹੜੇ ਨਜ਼ਰ ਸਾਹਮਣੇ ਆਉਂਦੇ ਆ ਉਹ ਆ ਅੰਕੜੇ। ਜੇ ਤੁਸੀਂ ਇਹ ਅੰਕੜੇ ਫੋਲੇ ਜਾਣ ਨਾ, ਜਾਂ ਗੂਗਲ ਤੇ ਜਾਂ ਸਰਚ ਕੀਤਾ ਜਾਵੇ ਜਾਂ ਪਿੰਡਾਂ ਦੇ ਵਿੱਚ ਸਰਵੇ ਕੀਤਾ ਜਾਵੇ, ਤਾਂ ਹਰੇਕ ਪਿੰਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਕਿੰਨੇ ਕੁ ਜਿਹੜੇ ਆ ਲੋਕਾਂ ਦੇ ਬੱਚੇ ਜਿਹੜੇ ਇਸ ਭੇਟ ਚੜ੍ਹ ਗਏ ਨਸ਼ੇ ਦੀ, ਔਰ ਲੋਕ ਜਿਹੜੇ ਆ ਬੇਔਲਾਦੇ ਹੋ ਕੇ ਬੈਠੇ ਆ। ਮੈਂ ਤਾਂ ਕਹਿੰਦਾ ਉਹ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਸ਼ਰੇਆਮ ਚੌਂਕ ਦੇ ਵਿੱਚ ਖੜਾ ਕਰਕੇ ਗੋਲੀ ਮਾਰਨੀ ਚਾਹੀਦੀ ਆ, ਕਿ ਜੇ ਨਹੀਂ ਤੇ ਉਹਨੂੰ ਵੀ ਕਹਿਣਾ ਚਾਹੀਦਾ ਤੂੰ ਆਪਣੇ ਬੱਚੇ ਨੂੰ ਲਾ ਇਸ ਕਿਤੇ। ਪਰ ਉਹ ਕੀ ਕਰਦੇ ਆ, ਇਹ ਜਿਹੜੀ ਨਾ ਗੱਲਬਾਤ ਆ, ਇਹ ਜਿਹੜਾ ਸ਼ੜਯੰਤਰ ਆ, ਇਹ ਬਹੁਤ ਉੱਤੋਂ ਰਚਿਆ ਹੋਇਆ ਆ। ਹੁਣ ਜੇ ਮੈਂ ਡੀਪਲੀ ਗਿਆ ਤੇ ਗੱਲਾਂ ਵਿੱਚ ਮੇਰੇ ਉੱਤੇ ਵੀ ਕਮੈਂਟ ਹੋਣ ਲੱਗ ਪੈਣੇ ਆ। ਦੇਖੋ, ਇਹ ਜਿਹੜੀ R S R S S ਦੀ ਜਿਹੜੇ ਸ਼ੜਯੰਤਰ ਆ ਨਾ, ਉਹ ਕੀ ਕਹਿੰਦੀ ਆ ਕਿ ਉਹ ਸਾਡੇ ਸਮਾਜ ਦੇ ਲੋਕਾਂ ਨੂੰ ਦਿੰਦੀ ਆ ਨਸ਼ਾ ਵੇਚੋ, ਪਰ ਵੇਚਣਾ ਤੁਸੀਂ ਆਪਣੇ ਲੋਕਾਂ ਨੂੰ ਆ, ਉਹ ਜਨਰਲ ਕੈਟਾਗਰੀ ਨੂੰ ਨਹੀਂ ਵੇਚਣਾ। ਜੇ ਉਹ ਜਨਰਲ ਕੈਟਾਗਰੀ ਨੂੰ ਵੇਚੂਗਾ ਤੇ ਉਹ ਵੀ ਨਾਲ ਹੀ ਉਸ ਵੇਲੇ ਠੋਕਿਆ ਜਾਊਗਾ। ਇਹ ਜਿੱਥੇ ਸਾਡੇ ਘਰ ਵਾ, ਸਾਡੇ ਜਿਹੜੇ ਘਰ ਦੇ ਲੋਕ ਆ ਜਾਂ ਆਸੇ-ਪਾਸੇ ਸਾਡੇ ਬਜ਼ੁਰਗ ਪੁਰਖੇ ਆ, ਕਿੰਨੀ ਕੁ ਦਿਹਾੜੀ ਆ, ਅਸੀਂ ਦਿਹਾੜੀਆਂ ਹੀ ਕਰਦੇ ਆ, ਸਾਡੇ ਕਿਹੜੇ ਬਹੁਤ ਵੱਡੇ ਵੱਡੇ ਬਿਜ਼ਨਸ ਆ ਜਾਂ ਜੋਬ ਆ। ਜਿਹੜੇ ਉਹ ਜਿੰਨਾ ਕਮਾ ਕੇ ਆਉਂਦੇ, ਅੱਧੇ ਉਹ ਠੇਕੇ ਤੇ ਲਾ ਜਾਂਦੇ, ਅੱਧੇ ਘਰ ਲੈ ਜਾਂਦੇ, ਘਰ ਜਾ ਕੇ ਕਲੇਸ਼ ਹੁੰਦਾ ਤੇ ਫਸਾਦ ਹੁੰਦਾ। ਤੇ ਮੈਂ ਤਾਂ ਸਰਕਾਰ ਨੂੰ ਇਹ ਕਹੂੰਗਾ ਕਿ ਸ਼ਹਿਰ ਤੋਂ ਬਾਹਰ, ਪਿੰਡ ਬਸਤੀ ਤੋਂ ਬਾਹਰ ਠੇਕਾ, ਸਕੂਲ ਤੋਂ ਪੰਜ ਸੌ ਮੀਟਰ ਦੀ ਦੂਰੀ ਤੋਂ ਔਰ ਗੁਰਦੁਆਰਾ ਸਾਹਿਬ ਤੋਂ ਤਾਂ ਜਿਹੜਾ ਉਹ ਵੀ ਪੰਜ ਸੌ ਮੀਟਰ ਦੀ ਦੂਰੀ ਤੋਂ ਠੇਕੇ ਜਿਹੜੇ ਆ ਬੰਦ ਹੋਣੇ ਚਾਹੀਦੇ, ਲੱਗਣੇ ਨਹੀਂ ਚਾਹੀਦੇ। ਹਾਂ, ਜੇ ਤੁਸੀਂ ਕਹਿੰਦੇ ਯਾਰ ਠੇਕੇ ਖੋਲ੍ਹਦੇ ਆ ਤੁਸੀਂ, ਤੁਸੀਂ ਐਜੂਕੇਸ਼ਨ ਦੀਆਂ ਚੀਜ਼ਾਂ ਖੋਲ੍ਹੋ, ਕਿਤਾਬਾਂ ਦੇ ਠੇਕੇ ਖੋਲ੍ਹੋ, ਜਿੱਥੇ ਬੱਚਿਆਂ ਨੂੰ ਜਿਹੜਾ ਤਰੱਕੀ ਲਈ ਚੀਜ਼ਾਂ ਚਾਹੀਦੀਆਂ ਉਹ ਨਹੀਂ ਕਰਨੀਆਂ। ਇਹ ਨਸ਼ਿਆਂ ਦੇ ਠੇਕੇ ਖੋਲ੍ਹਦੇ ਆ, ਸ਼ਰਾਬ ਦੇ ਠੇਕੇ ਖੋਲ੍ਹਦੇ, ਕਦੀ ਆਮਦਨੀ ਆਉਂਦੀ ਆ। ਜੇ ਉਹ ਕਹਿੰਦੇ ਕਿ ਅਸੀਂ ਜੇ ਸਿੱਖਿਆ ਵੱਲ ਲੋਕਾਂ ਨੂੰ ਤੋਰਾਂਗੇ ਤੇ ਉਹਨਾਂ ਨੇ ਸਾਡੇ ਕੋਲ ਨੌਕਰੀਆਂ ਮੰਗਣੀਆਂ। ਇਸ ਕਰਕੇ ਜਿਹੜੀ punjab sarkar ਆ ਉਹ ਜਿਹੜੀ ਬਹੁਤ ਡੂੰਘਾਈ ਤੋਂ ਚੱਲਦੀ ਪਈ ਆ। ਜੇ ਆਪਾਂ ਕਹੀਏ ਨਾ ਕਿ ਉਹ ਐਨਕ ਵਾਲਾ ਬਾਬੂ, ਟੋਪੀ ਵਾਲਾ ਬਾਬੂ, ਉਹ ਵੀ ਕੋਈ ਚੱਟੇ ਬੱਟੇ ਆ ਥਾਲੀ ਦੇ। ਇਹ ਸਾਰੇ ਜਿਹੜੀ ਉੱਪਰ ਤਿੰਨ ਪਾਰਟੀਆਂ ਨਾ, ਉਹ ਇੱਕੋ ਹੀ ਗ੍ਰਹਿ ਆ ਉਹਨਾਂ ਦਾ, ਇੱਕੋ ਹੀ ਉਹਨਾਂ ਦਾ ਘਰ ਆ।
ਤੇ ਜਿਸ ਤਰ੍ਹਾਂ ਸਰ ਹੁਣ ਨਸ਼ੇ ਦੇ ਜਿਹੜੇ ਸ਼ਿਕਾਰ ਹੋ ਚੁੱਕੇ ਆ, ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਧਰਨੇ 'ਚ ਸ਼ਾਮਲ ਹੋਣ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਂ ਜਿੰਨੇ ਵੀ ਜਿਨ੍ਹਾਂ ਦੇ ਵੀ ਬੱਚੇ ਇਸ ਸ਼ਿਕਾਰ ਹੋ ਚੁੱਕੇ ਨਸ਼ਿਆਂ ਦੇ, ਮੈਂ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਕਰਦਾ, ਉਹਨਾਂ ਦੇ ਪਰਿਵਾਰ ਨੂੰ ਵੀ ਬੇਨਤੀ ਕਰਦਾ, ਉਹਨਾਂ ਨੂੰ ਵੀ ਕਰਦਾ ਜਿਨ੍ਹਾਂ ਦੇ ਨਸ਼ੇ ਨਹੀਂ ਲੱਗੇ ਆ, ਕਿਉਂਕਿ ਹੋ ਸਕਦਾ ਅੱਜ ਮੇਰਾ ਮੇਰੀ ਵਾਰੀ ਹੈ ਤੇ ਕੱਲ੍ਹ ਨੂੰ ਉਹਦੀ ਵੀ ਵਾਰੀ ਆ। ਜਿਹਦਾ ਅੱਜ ਜੇ ਗੁਆਂਢ ਦੇ ਵਿੱਚ ਪੁੱਤ ਮਰਿਆ ਨਾ ਨਸ਼ੇ ਨਾਲ, ਤੇ ਉਹਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਉਹਦਾ ਮਰ ਗਿਆ, ਉਹਨੂੰ ਇਹ ਸੋਚਣਾ ਚਾਹੀਦਾ ਕੱਲ੍ਹ ਨੂੰ ਤੇਰੇ ਪੁੱਤ ਦੀ ਵੀ ਵਾਰੀ ਆ। ਇਸ ਕਰਕੇ ਇਸ ਧਰਨੇ ਦੇ ਵਿੱਚ ਇਹ ਬਹੁਜਨ ਸਮਾਜ ਪਾਰਟੀ ਪਹਿਲੀ ਪਾਰਟੀ ਆ ਜਿਹਨੇ ਨਸ਼ਿਆਂ ਦੇ ਵਿਰੁੱਧ ਧਰਨਾ ਲਾਇਆ। ਨਹੀਂ ਤਾਂ ਕੱਲ੍ਹ ਇੱਥੇ ਵੀ ਧਰਨਾ ਲਗਾਈ ਕਾਂਗਰਸ ਵਾਲਿਆਂ ਦਾ, ਉਹ ਜਿਹੜੇ ਕਰਪਟ ਲੀਡਰ ਆ ਉਹ ਆ ਕੇ ਵਿੱਚ ਜੁਆਇਨ ਕਰਕੇ ਬੈਠੇ ਕਿ ਅੱਜ ਮੈਂ ਆਪਣੀ ਛਵੀ ਦਿਖਾਣਾ ਵਧੀਆ, ਪਰ ਜਿਹੜੀ ਉਹ ਛਵੀ ਹੈ ਨਾ ਉਹ ਤਾਂ ਉਹੀ ਰਹਿਣੀ ਜਿਹੜੀ ਲੋਕਾਂ 'ਚ ਪਹਿਲਾਂ ਆ। ਬਹੁਜਨ ਦਾ ਮਤਲਬ ਆ ਕਿ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਾ, ਕਿ ਇੱਕ ਜਾਤ ਦੀ ਨਹੀਂ ਇਹ। ਜੇ ਆਪਾਂ ਕਹੀਏ ਰਵਿਦਾਸੀਆ ਜਾਂ ਬਾਲਮੀਕੀਆਂ ਦੀ ਪਾਰਟੀ ਨਹੀਂ, ਬਹੁਜਨ ਮਤਲਬ ਹੈ ਕਿ ਮਾਨਵਰ ਕਾਂਸ਼ੀ ਰਾਮ ਨੇ ਹਰੇਕ ਵਰਗ ਨੂੰ ਨਾਲ ਜੋੜ ਕੇ ਬਹੁਜਨ ਬਣਾਇਆ ਸੀਗਾ। ਔਰ ਬਹੁਜਨ ਦਾ ਮਤਲਬ ਹਰੇਕ ਸਮਾਜ ਦੇ ਲੋਕ ਨੂੰ ਇੱਥੇ ਆ ਕੇ ਧਰਨੇ 'ਚ ਬਹਿਣਾ ਚਾਹੀਦਾ ਔਰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਔਰ ਇਹ ਜਿਹੜਾ ਧਰਨਾ ਇਹਦਾ ਸਮਰਥਨ ਕਰਨਾ ਚਾਹੀਦਾ ਕਿ ਇੱਦਾਂ ਦੇ ਧਰਨੇ ਦੇ ਵਿੱਚ ਬਹਿ ਕੇ ਆ ਕੇ, ਤੇ ਜਦੋਂ ਇੱਥੇ ਧਰਨਾ ਫੁੱਲ ਹੋ ਗਿਆ ਨਾ, ਇੱਥੇ ਅੱਜ ਆ ਦੋ ਪੱਲੇ ਲੱਗੇ, ਕੱਲ੍ਹ ਨੂੰ ਇੱਥੇ ਛੇ ਪੱਲੇ ਲੱਗ ਗਏ, ਤੇ ਪ੍ਰਸ਼ਾਸਨ ਨੂੰ ਫੇਰ ਖੌਫ ਪੈਣਾ। ਅੱਜ ਜੇ ਅਸੀਂ ਇੱਥੇ ਬੈਠੇ ਹਾਂ ਵੀ ਆ ਵੀਹ ਪੱਚੀ ਬੈਠੇ ਨਾ ਬੰਦੇ, ਇਹਦੇ ਨਾਲ ਕੋਈ ਪ੍ਰਸ਼ਾਸਨ ਨੂੰ ਖੌਫ ਨਹੀਂ ਪੈਣਾ। ਖੌਫ ਉਸ ਵੇਲੇ ਪੈਣਾ ਜਿਹੜੇ ਇੱਥੇ ਦਰੀਆਂ ਭਰ ਗਈਆਂ, ਸਾਰੀ ਦਿਹਾੜੀ ਦੇ ਵਿੱਚ ਦਸ ਟਰਾਲੀਆਂ ਉਸ ਪਿੰਡੋਂ ਆ ਗਈਆਂ, ਪੰਜ ਟਰਾਲੀਆਂ ਉੱਧਰੋਂ ਪਿੰਡੋਂ ਆ ਗਈਆਂ। ਇਹ ਇੱਦਾਂ ਦਾ ਜਿਸ ਲਈ ਆਪਣਾ ਚੱਲਣਾ ਨਾ ਇਹ ਇਕੱਠ, ਫਿਰ ਇਹ ਹਿੱਲ ਹਿੱਲ ਪੈਣੀ ਆ ਪ੍ਰਸ਼ਾਸਨ ਨੂੰ ਵੀ, ਤੇ ਉੱਤੇ ਜਿਹੜਾ ਉਹ ਬੈਠਾ ਕੁਰਸੀ ਤੇ ਨਾ ਭਗਵੰਤ ਮਾਨ, ਉਹਨੂੰ ਵੀ ਉਸ ਲਈ ਪੈਣਾ ਆ ਠੰਡ।
ਜੈ ਸੰਵਿਧਾਨ। ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜਾ ਚਿੱਟੇ ਦੇ ਖਿਲਾਫ ਸੋਲਾਂ ਸਤੰਬਰ ਤੋਂ ਧਰਨਾ ਲਗਾਇਆ ਗਿਆ ਹੈ। ਮੈਂ ਬਿੱਲਾ ਦਿਓਵਾਲ, ਬੇਗਮਪੁਰਾ ਟਾਈਗਰ ਫੋਰਸ ਕੌਮੀ ਚੇਅਰਮੈਨ, ਆਪਣੀ ਪੂਰੀ ਟੀਮ ਵੱਲੋਂ ਐਲਾਨ ਕਰਦਾ ਕਿ ਸਾਡੀ ਪੂਰੀ ਟੀਮ ਵੱਲੋਂ ਇਹਨਾਂ ਨੂੰ ਖੁੱਲ੍ਹਾ ਸਮਰਥਨ ਆ। ਜਦੋਂ ਤੱਕ ਵੀ ਇਹ ਧਰਨਾ ਚੱਲੇਗਾ, ਸਾਡਾ ਇਹਨਾਂ ਨੂੰ ਪੁਰਜ਼ੋਰ ਸਮਰਥਨ ਆ। ਜੈ।
ਵਾਲੀ, ਕਤਲੇਆਮ ਕਰਾਉਣ ਵਾਲੀ, ਗੈਂਗਵਾਰ ਚਲਾਉਣ ਵਾਲੀ, ਸਾਡੀ ਬਹੁਜਨ ਸਮਾਜ ਦੇ ਲੋਕਾਂ ਦੀ ਰਿਜ਼ਰਵੇਸ਼ਨ ਖਤਮ ਕਰਨ ਵਾਲੀ ਸਰਕਾਰ ਦੇ ਖਿਲਾਫ ਅੱਜ ਜੋ ਬਹੁਜਨ ਸਮਾਜ ਪਾਰਟੀ hoshiarpur ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ ਡੀਸੀ ਆਫਿਸ ਦੇ ਕੋਲ। ਚਿੱਟਾ ਵੇਚਣ ਵਾਲੀ ਸਰਕਾਰ ਮੁਰਦਾਬਾਦ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।